ਹਾਂਜੀ, ਤੇ ਫੇਰ ਇੱਕ ਵਾਰੀ
ਸਰ, ਮੈਂ ਫੌਜੀ ਬੰਦਾ, ਮੈਂ ਅਹ, ਪ੍ਰਧਾਨ ਹਾਂ Punjab ਕ੍ਰਿਸਚਨ ਯੂਥ ਫੈਲੋਸ਼ਿਪ ਦਾ। ਮੈਂ ਇਹਨਾਂ ਦੇ ਨਾਲ ਖਲੋਤਾ ਵਾਂ ਤੇ ਮੇਰੇ ਨਾਲ ਪਰਚਾ ਕਰਾਤਾ ਦੋਵੇਂ ਵਾਰੀ। ਮੇਰੇ ਤੀਜੇ ਦਿਨ ਮੇਰੇ ਘਰ ਪੁਲਿਸ ਘੱਲ ਦਿੰਦੇ ਆ। ਹੁਣ ਇਹਨਾਂ ਸਕੂਟਰੀ ਜਿਹੜੀ ਸੀਗੀ, ਇਹ ਆਪਣੀ ਆ, ਪਟਿਆਲੇ ਕੰਪਲੇਨ ਪਾਤੀ ਵੀ ਚੋਰੀ ਦੀ ਸਕੂਟਰੀ।
ਸਾਰਾ ਹਮ ਮਦਦ ਕਰਨੀ ਇਹਨਾਂ ਵਿਚਾਰਿਆਂ ਦੀ, ਸੱਚਿਆਂ ਬੰਦੇ ਕਰਾਂਗੇ ਕਰਨੀ ਵੀ ਆ, ਜ਼ਰੂਰ ਕਰਨੀ। ਹਾਂਜੀ।
ਜਿਹੜਾ ਰੋਲਾ ਮਾਰਦਾ।
ਉਹ ਮੈਨੂੰ ਮਾਰਿਆ, ਮੈਂ ਖਿੱਚ ਲਈ ਬੁੱਢੀਆਂ।
ਆਹ ਸਾਡੇ ਸਾਡੇ ਸਾਥੀ ਸਾਰੇ
ਪਾੜੇ ਆ, ਜਾ ਪੁੱਤ ਕੱਪੜੇ ਲੈ ਗਿਆ। ਆਹ ਵੇਖੋ ਸਰ, ਆਹ ਵੇਖੋ ਕੱਪੜੇ।
ਆ ਵੀਡੀਓ ਤੇ ਵੇਖ।
ਆਈ ਨਾ ਫੇਰ ਵੇਖੋ ਕੱਪੜੇ
ਇਧਰੋਂ ਖਿੱਚ ਲਿਆ ਇਹਨਾਂ।
ਕਦੀ ਜਨਾਨੀਆਂ ਆਪਣੀਆਂ ਅੱਗੇ।
ਆਹ ਕੁੜੀ ਰੋਣ ਦੀ ਵਿਚਾਰੀ।
ਦੇਖੋ ਤੁਸੀਂ ਆਪ ਹੀ ਵੇਖ ਲਓ।
ਉਹ ਪਤਾ ਸੈਮੂਅਲ ਸਾਹਿਬ ਨੂੰ ਸਾਰਾ।
ਨਹੀਂ ਦੱਸੋ ਨਾ, ਸਾਰਾ ਉਹ ਕਹਿੰਦਾ ਨਹੀਂ ਵੋਟਾਂ ਖਰਾਬ ਕਰਨ ਡਿਆ ਤੁਹਾਨੂੰ।
ਹੈਲੋ।
ਸਰਪੰਚ ਕਹਿੰਦਾ ਨਹੀਂ ਵੋਟਾਂ ਖਰਾਬ ਕਰਨੀਆਂ ਇਹਨਾਂ ਨੇ।
ਬੈਲ ਮਾਰੇ।
ਇਹ ਵਿਚਾਰੇ ਨੇ ਦੋ ਵੋਟਾਂ ਨੇ, ਇਹਨਾਂ ਦੇ ਵੋਟਾਂ ਪੈ ਗਈਆਂ ਸਾਰੀਆਂ।
ਅਜੇ ਕੋਲ ਬੇਟਾ ਤੂੰ ਬੋਲਦੀ ਪਈ?
ਹਾਂਜੀ ਹਾਂਜੀ।
ਆ ਮੇਰੀ ਬੇਟੀ ਨੇ ਬਣਾ ਸਾਰੇ ਬਣਾਉਂਦੀ ਵੀਡੀਓ ਕੋਠੇ ਤੇ ਚੜ੍ਹ ਕੇ ਪੌੜੀ ਤੇ, ਇੱਥੇ ਵੀ ਬੱਟੇ ਰੋੜਾ ਮਾਰਿਆ ਉਹਨਾਂ ਨੇ, ਬਹੁਤ ਤੰਗ ਕੀਤਾ।
ਵੀਡੀਓ ਬਣਾ ਬਣਾ।
ਸਰੇਆਮ ਸਰ ਧਮਕੀਆਂ ਦਿੰਦੇ, ਸਰੇਆਮ ਕਹਿੰਦੇ ਅਸੀਂ ਮਾਰ ਦਾਂਗੇ ਪਾਸਟਰ ਨੂੰ। ਦੱਸੋ, ਕੋਈ ਕਾਨੂੰਨ ਵੀ ਕੋਈ ਚੀਜ਼ ਹੁੰਦੀ।
ਕੋਈ ਗੱਲ ਨਹੀਂ, ਚੇਅਰਮੈਨ ਸਾਹਿਬ ਆਏ, ਤੁਸੀਂ ਚਿੰਤਾ ਨਾ ਕਰੋ।
ਆਰਾਮ ਨਾਲ ਥੋੜਾ ਲਾਸਟ
ਲਿਓ ਮੰਮੀ ਆਪਣੀ ਕਿੰਨਾ ਕੁ
ਚਾਬੀ ਦਿਓ ਗੱਡੀ ਦੀ, ਚਾਬੀ ਚਾਬੀ।
ਜਿਹੜਾ ਤੇ ਬੰਦਾ ਮੁਜਰਮ ਹੈ, ਜਿਹੜਾ ਵੀਰ ਸਿੰਘ, ਕੀ ਨਾਮ ਸੀ ਉਹਦਾ?
ਹਾਂਜੀ।
ਜਿਹੜਾ ਵੱਡੇ ਚਲਾ ਰਿਹਾ ਸੀ?
ਜਨਕ ਰਾਜ।
ਜਨਕ ਰਾਜ।
ਜਨਕ ਰਾਜ, ਹਾਂਜੀ।
ਤੇ ਦੂਜਾ ਦੂਜੇ ਦਾ ਚੰਨਾ।
ਦੂਜਾ ਦੂਜਾ ਕੌਣ ਜਿਹਨੇ ਸੱਟਾਂ ਮਾਰੀਆਂ?
ਚਰਨ ਚਰਨ ਚਰਨ।
ਉਹਦੇ ਹੱਥ 'ਚ ਐਡਾ ਲੰਮਾ ਦਾਤ ਸੀ ਸਰ, ਜਿਹੜੀ ਕਿਰਪਾਨ।
ਫੋਟੋਆਂ ਵੀ ਹੈਗੀਆਂ।
ਕੁੜੀ ਉਹ ਆਹ ਭਾਜੀ ਨੂੰ ਗੱਲ ਕਰ ਗੱਲ ਕਰੋ ਤੁਸੀਂ ਸਰਦਾਰ ਜੀ।
ਉਹ ਭੈਣ ਜੀ ਬਾਹਰ ਕੱਢੀ ਆ।
ਮੈਂ ਸਰ ਬਿਲਕੁਲ ਨਹੀਂ ਕਿਸੇ ਪਾਰਟੀ ਦੇ ਨਾਲ।
ਤੁਸੀਂ ਰੱਬ ਦੀ ਸੇਵਾ ਕਰੋ।
ਸਰ, ਮੈਂ ਸੱਚ ਦੱਸਦਾ, ਆਮ ਆਦਮੀ ਪਾਰਟੀ ਦੇ ਦੋ ਕੈਂਡੀਡੇਟ ਖਲੋਤੇ ਸੀ, ਇੱਕ ਕੀ ਨਾਮ ਉਹਨਾਂ ਦੇ?
ਉਹ ਸੋਨੂ ਬੈਂਸ।
ਸੋਨੂ ਬੈਂਸ।
ਚਲੋ ਮੇਰੀ ਗੱਲ ਸੁਣੋ।
ਤੇ ਲਖਵਿੰਦਰ ਸਿੰਘ।
ਛੱਡੋ ਛੱਡੋ ਗੱਲ।
ਤੁਸੀਂ ਰੱਬ ਦੇ ਦਾਸ ਹੋ, ਤੁਸੀਂ ਆਪਣੀ ਸੇਵਕਾਈ ਨੂੰ ਕਰੋ, ਰੱਬ ਦਾ ਤੁਸੀਂ ਕੰਮ ਕਰੋ। ਤੁਹਾਨੂੰ ਤੁਹਾਡੇ ਪਰਮੇਸ਼ਵਰ ਦਾ ਨਾਮ ਲੈਣ ਦੇ ਵਿੱਚ ਜਾਂ ਤੁਹਾਨੂੰ ਤੁਹਾਡੇ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਕੋਈ ਨਹੀਂ ਰੋਕਦਾ। ਜਿਹੜਾ ਕੋਈ ਅੜਚਨ ਪਾਊਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਆਓ ਜੀ, ਆਓ ਡੀਐਸਪੀ ਸਾਹਿਬ। ਮੈਂ ਪਹਿਲਾਂ ਪਰਿਵਾਰ ਜਿਹੜਾ ਵਾ ਇਹ ਥੋੜਾ ਖੋਲ ਜਾਓ ਯਾਰ, ਥੋੜਾ ਮੇਰਾ ਵੀਰ ਨਾ ਥੋੜਾ ਨਾ ਰਾਸਤਾ ਕਰ ਲਓ ਕਰਕੇ। ਥੋੜਾ ਥੋੜਾ ਖੋਲ ਜਾਓ ਯਾਰ, ਥੋੜਾ ਥੋੜਾ ਖੋਲ ਜਾਓ।
ਸਰ ਡੀਐਸਪੀ ਸਾਹਿਬ, ਮੇਰੇ ਕੋਲ ਨਾ ਇਹ ਵੀਡੀਓ ਆਈ ਸੀ ਤੇ ਮੈਨੂੰ ਕਾਫੀ ਕੰਪਲੇਂਟਾਂ ਵੀ ਨੋਟੀਫਿਕੇਸ਼ਨ ਦੇ ਵਿੱਚ
ਕੋਈ ਗੱਲ ਰੁਕ ਰੁਕ ਰੁਕ।
ਇਹ ਸਾਡੇ ਪਾਸੇ ਜੀ ਨੇ, ਇਹਨਾਂ ਦੇ ਉੱਪਰ ਜਿਹੜਾ ਘਰ ਦੇ ਵਿੱਚ ਜਿਹੜਾ ਹਮਲਾ ਕੀਤਾ ਗਿਆ ਵਾ, ਤੁਸੀਂ ਵੀਡੀਓ ਦੇਖੀ ਨਹੀਂ ਦੇਖੀ? ਜਿਹੜਾ ਬੰਦਾ ਪੱਥਰ ਚਲਾ ਰਿਹਾ ਵਾ, ਕੀ ਨਾਮ ਉਹਦਾ? ਜਨਕ ਰਾਜ।
ਜਨਕ ਰਾਜ, ਮੌਜੂਦਾ ਪੰਚਾਇਤ ਮੈਂਬਰ।
ਹਾਂਜੀ, ਇੱਕ ਤੇ ਉੱਤੇ ਬੰਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ। ਦੂਸਰਾ ਇੱਕ ਬੰਦੇ ਦੇ ਕੋਈ ਸ਼ਖਸ ਨੂੰ ਮਾਰੀ ਜਿਹੜਾ ਕੋਈ ਦਰ ਉੱਤਰ ਕੇ ਮਾਰਿਆ।
ਹਾਂਜੀ, ਉਹ ਚਰਨਜੀਤ।
ਚਰਨਜੀਤ। ਜਿਹੜੇ ਜਿੰਨੇ ਵੀ ਬੰਦੇ ਆ ਜਿਨ੍ਹਾਂ ਦੇ ਐਪਲੀਕੇਸ਼ਨ ਹੋਈ ਆ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰ ਦਈਏ, ਕਿਉਂਕਿ ਆਪਾਂ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ, ਰੱਬ ਨੂੰ ਮੰਨਣ ਵਾਲੇ ਬੰਦੇ ਨੂੰ ਕੋਈ ਘਰ ਦੇ ਵਿੱਚ ਆ ਕੇ ਮਾਰੇ ਕੁੱਟੇ ਜਾਂ ਦਹਿਸ਼ਤ ਦਾ ਮਾਹੌਲ Punjab ਦੇ ਵਿੱਚ ਬਣੇ ਜਾਂ ਆਪਸੀ ਭਾਈਚਾਰਕ ਜਿਹੜੀ ਸਾਂਝ ਆ ਉਹਨੂੰ ਖਰਾਬ ਕੀਤਾ ਜਾਵੇ। ਇਹ ਕਦੇ ਵੀ ਮਾਈਨੋਰਟੀ ਕਮਿਸ਼ਨ ਬਰਦਾਸ਼ਤ ਨਹੀਂ ਕਰੂਗਾ। ਔਰ ਇਹਦਾ ਮੈਂ ਸਖਤ ਨੋਟਿਸ ਲੈਂਦੇ ਹੋਏ ਚੰਡੀਗੜ੍ਹ ਤੋਂ ਸਪੈਸ਼ਲ ਅੱਜ ਤੇ ਮੈਂ ਤਾਂ ਹੀ ਆਇਆ ਵਾਂ ਵੀ ਮੈਨੂੰ ਬਹੁਤ ਸਾਰੀਆਂ ਕਾਲਾਂ ਆ ਰਹੀਆਂ ਸੀ, ਬਹੁਤ ਸਾਰੇ ਲੋਕਾਂ ਦੇ ਮੈਸੇਜ ਆ ਰਹੇ ਸੀ। ਸਾਡੇ ਮਾਈਨੋਰਟੀ ਕਮਿਸ਼ਨ ਦੇ ਜਿਹੜੇ ਪੇਜ ਹੈ ਜਿਹੜਾ, ਉੱਤੇ ਕਾਫੀ ਲੋਕਾਂ ਨੇ ਕੰਪਲੇਂਟਾਂ ਲਿਖ ਕੇ ਪਾਈਆਂ ਕਿ ਤੁਸੀਂ ਚੇਅਰਮੈਨ ਸਾਹਿਬ ਉੱਤੇ ਜਾ ਕੇ ਸੰਗਿਆਨ ਲਓ। ਤੇ ਮੈਂ ਚਾਹੁੰਦਾ ਹਾਂ ਵੀ ਇੱਥੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਬੰਦੇ ਤੇ ਕੀਤੀ ਜਾਵੇ।
ਕੰਪਲੇਂਟ ਦਿੱਤੀ?
ਸਰ, ਇੱਕ ਮਿੰਟ, ਬੇਨਤੀ ਹੈ ਕਿ ਜੀ ਇਹ ਡਿਪਟੀ ਸਾਹਿਬ ਨੇ ਕਿਹਾ ਵੀ ਚਰਚ ਖਾਲੀ ਕਰ ਦੇਣਾ, ਕਰਤੀ, ਲੇਕਿਨ ਹੁਣ ਘਰ ਤੱਕ ਪਹੁੰਚ ਕੇ ਬੱਚੀ ਜਵਾਨ ਹੈ।
ਮੈਂ ਤੁਹਾਨੂੰ ਦੱਸਦਾ,
ਬੱਚੀ ਜਵਾਨ ਹੈ, ਵੇਖੋ ਇੱਕ ਗੱਲ ਥੋੜਾ ਬਣਦੀ।
ਚਰਚ ਮੇਰੇ ਕੋਲੇ ਬਲੀਵਰ ਚਰਚ ਦੇ ਵਿੱਚ ਪਾਸਟਰ ਦਾ ਕੰਮ ਕਰਦੇ ਸੀ। ਉਹ ਸੰਸਥਾ ਵਾ ਇੱਕ, ਉਹ ਸੰਸਥਾ ਤੋਂ ਜਦੋਂ ਇਹਨਾਂ ਨੇ ਆਪਣੀ ਸੇਵਾ ਖਤਮ ਕਰਤੀ, ਠੀਕ ਆ, ਕੋਈ ਗੱਲ ਨਹੀਂ, ਚਰਚ 'ਚ ਕੋਈ ਹੋਰ ਪਾਸਟਰ ਕਰੀ ਜਾਊਗਾ ਸੇਵਾ। ਇਹ ਜਿਹੜਾ ਇਹਨਾਂ ਦਾ ਘਰ ਹੈ, ਇਹਨਾਂ ਨੂੰ ਲਿਖਤੀ ਕਿਸੇ ਨੇ ਘਰ ਦਿੱਤਾ, ਦਾਨ ਕੀਤਾ।
ਹੁਣ ਦੇਖਤਾ ਜੀ ਸਭ ਕੁਝ, ਮੀਟਰ ਨਹੀਂ ਲੱਗਣ ਦੇਣ ਦੇ।
ਇਹਨਾਂ ਨੂੰ ਘਰ ਦੇ ਦਾਨ ਕੀਤਾ ਗਿਆ ਵਾ। ਇਹਦੇ ਵਿੱਚ ਆਪਣਾ ਰੱਬ ਦਾ ਕੰਮ ਕਰਨ, ਇਹਨਾਂ ਨੂੰ ਇੱਥੇ ਕੋਈ ਤੰਗ ਪਰੇਸ਼ਾਨ ਨਾ ਕਰੇ। ਠੀਕ ਹੈ ਜੀ?
ਇਹਦੇ ਵਿੱਚ ਨਾ ਸਰ ਇਹਨਾਂ ਦਾ ਮੀਟਰ ਦਾ ਵਾ ਇੱਕ ਮੀਟਰ ਦਾ ਹੀ ਆਏ ਹਾਂ ਸਰਪੰਚ ਦੇ ਕੋਲ, ਸਰਪੰਚ ਸਾਹਿਬ ਨੂੰ ਸਪੈਸ਼ਲੀ।
ਕੋਈ ਗੱਲ ਨਹੀਂ, ਮੀਟਰ ਯਾਰ ਮੈਂ ਐਮਐਲਏ ਕੋਲ ਲਿਖਾ ਦਾਂਗਾ, ਕੋਈ ਗੱਲ ਨਹੀਂ, ਘਬਰਾਉਣਾ ਤੁਸੀਂ। ਸਰਪੰਚ ਤੋਂ ਉੱਪਰ ਵੀ
ਉਹ ਸਰ, ਉਹ ਐਸਡੀਓ ਨੂੰ ਕਹਿੰਦਾ ਕਿ ਸਾਨੂੰ ਐਮਐਲਏ ਸਾਹਿਬ ਵੀ ਡੱਕ ਰਹੇ ਨੇ।
ਕੋਈ ਗੱਲ ਨਹੀਂ ਯਾਰ।
ਐਸਡੀਓ ਕਹਿੰਦਾ ਕਿ
ਹੁਣ ਤੁਸੀਂ ਤੁਸੀਂ ਗੱਲ ਮੇਰੇ ਤੱਕ ਲਿਆਤੀ ਹੈ ਨਾ, ਹੁਣ ਮੇਰੀ ਜ਼ਿੰਮੇਵਾਰੀ ਹੈ। ਤੁਹਾਡਾ ਬਸ ਜੀ ਮੀਟਰ ਵੀ ਲੱਗ ਜਾਊਗਾ, ਤੁਹਾਨੂੰ ਭੈਣ ਜੀ ਕੋਈ ਤੰਗ ਪਰੇਸ਼ਾਨ ਵੀ ਨਹੀਂ ਕਰੂਗਾ। ਔਰ ਇੱਕ ਹੋਰ ਬੇਨਤੀ ਹੈ ਆਪਣਾ ਡੀਐਸਪੀ ਸਾਹਿਬ, ਇਹ ਜਿਹੜਾ ਪਰਿਵਾਰ ਹੈ ਕਾਫੀ ਸਹਿਮਿਆ ਹੋਇਆ ਵਾ, ਡਰਿਆ ਹੋਇਆ ਵਾ। ਇਹ ਕਹਿੰਦੇ ਆ ਵੀ ਮੈਂ ਜੇ Punjab ਜਾਂਦੀ ਆ ਤੇ ਸਾਡੇ ਜਾਂ ਬੱਚੇ ਸਕੂਲ ਜਾਂਦੇ ਆ ਤੇ ਸਾਨੂੰ ਡਰ ਆ ਵੀ ਕੋਈ-
ਮੈਨੂੰ ਬਿਆਨੀ ਬਿਆਨੀ ਕਹਿ ਕੇ ਚਿੜਾਉਂਦੀ ਆ, ਮੈਂ ਦਿੱਲੀ ਦੀ ਆ।
ਕੀ ਕਹਿੰਦੇ?
ਬਿਆਨੀ ਜੀ ਹੈਗੀ, ਇਹਨੂੰ ਪਿੰਡੋਂ ਕੱਢ ਦੋ।
ਇਹ ਬੱਚੀ ਦੇ ਤਿੰਨ ਪੇਪਰ ਰਹਿ ਗਏ ਆ ਜੀ।
ਪ੍ਰਵਾਸੀ ਨੇ, ਇਹਨਾਂ ਨੂੰ ਛੇੜਦੇ ਆ, ਇਹਨਾਂ ਨੂੰ ਮਾੜਾ ਚੰਗਾ ਬੋਲਦੇ ਆ। ਜਿਹੜੇ ਵੀ ਬੰਦੇ ਬੋਲਦੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ।
ਮਹਾਰਾਜ, ਇਹਨਾਂ ਦੋਸ਼ੀਆਂ ਨੂੰ ਪੂਰੀ ਕਾਰਵਾਈ ਕੀਤੀ ਜਾਵੇ। ਇਹਨਾਂ ਦੋਸ਼ੀਆਂ ਨੂੰ ਛੱਡਣਾ ਨਹੀਂ ਇਹੋ ਜਿਹਿਆਂ ਨੂੰ। ਡਿਪਟੀ ਸਾਹਿਬ ਨੇ ਸਾਹਿਬ ਨੇ ਸਿੱਧੀ ਗੱਲ ਕਹਿੰਦਾ ਜੀ।
ਬਾਹਰ ਆ, ਬਾਹਰ ਗਗਨ ਜੀ, ਆ ਜਾਓ ਬਾਹਰ।
ਆ ਬੇਟੀ ਵਿਚਾਰੀ ਆਪਸ ਵਿੱਚ ਤਾਲਾ ਚੌਕੀ ਜਾਂਦੀ ਹੈ ਨਾਲ ਹੀ ਪਿੰਡ। ਇਹਦੇ ਤਿੰਨ ਪੇਪਰ ਹੀ ਜਿਹੜੇ ਰਾਤੀ
ਤਿੰਨ ਪੇਪਰ ਇਹਦੇ। ਆਓ ਕੋਈ ਬਾਹਰ।
ਆਓ ਜੀ ਮੈਂਬਰ ਸਾਹਿਬ, ਠੀਕ ਹੈਗਾ ਜੀ।